ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆ ਮਚਾਕੀ ਮੱਲ ਸਿੰਘ ਵਾਲਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਇਸ ਪਿੰਡ ਨੂੰ ਫਰੀਦਕੋਟ ਸਾਹਿਬ ਪੈ ਜਾਂਦੀ ਦੋਸਤੋ। ਤੇ ਫਰੀਦਕੋਟ ਤੋਂ ਦੋਸਤੋ ਤਕਰੀਬਨ ਦੋਸਤੋ 5-6 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਤੇ ਬਾਈ ਦਾ ਵਪਾਰ ਦਾ ਕੰਮ ਆ ਦੋਸਤੋ। ਪੰਜਾਬ ਵਾਲੀ ਜਰਸੀ ਆ, ਬਹੁਤ ਚੰਗੇ ਕੱਦ ਕਾਠ ਦੇ ਵਿੱਚ ਆ, ਸੋਹਣੀ ਆ ਦੋਸਤੋ, ਦੂਜਾ ਸੂਆ ਸੂਣੀ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂ, ਵਧੀਆ ਵਧੀਆ ਜੀ।
ਠੀਕ ਆ। ਨਾਂ ਦੱਸੀ ਵੀਰ ਆਪਣਾ।
ਨਾਂ ਜਨਕਰਾਜ ਸਿੰਘ ਜੀ।
ਜਨਕਰਾਜ ਸਿੰਘ।
ਹਾਂਜੀ, ਪਿੰਡ ਮਚਾਕੀ ਮਾਨ ਸਿੰਘ।
ਠੀਕ ਆ। ਤੇ ਬਾਈ ਆਪਣਾ ਨੰਬਰ ਵੀ ਦੱਸ ਦੀ ਇੱਕ ਵਾਰੀ।
ਆਪਣਾ ਨੰਬਰ 98799 ਜੀ, 47947।
ਠੀਕ ਆ। ਤੇ ਬਾਈ ਆਪਣਾ ਵਪਾਰ ਦਾ ਕੰਮ ਹੀ ਆ ਨਾ?
ਵਪਾਰ ਦਾ ਕੰਮ ਜੀ।
ਠੀਕ ਆ। ਅੱਜ ਇੱਕ ਜਰਸੀ ਹੈ ਬਾਈ?
ਅੱਜ ਇੱਕ ਜਰਸੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ?
ਇਹ ਦੂਜਾ ਸੂਆ ਜੀ।
ਠੀਕ ਆ, ਦੂਜਾ ਸੂਆ ਸੂਣਾ।
ਹਾਂਜੀ।
ਠੀਕ ਆ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ 10 ਦਿਨ ਬਾਕੀ ਹੈ ਜੀ, ਚਾਰ ਦੰਦ ਹੈ ਮੂੰਹ ਤੋਂ।
ਮੂੰਹੋਂ ਚਾਰ ਦੰਦ ਆ, 10 ਦਿਨਾਂ ਦੀ ਕੱਚੀ ਆ।
10 ਦਿਨ ਦੀ ਕੱਚੀ।
ਠੀਕ ਆ। ਪਹਿਲੇ ਸੂਏ ਕੋ ਵੀ ਦੁੱਧ ਦਾ ਅਨੁਮਾਨ ਕਿੰਨਾ ਦੱਸਿਆ?
ਮਾਲਕਾਂ ਦੇ ਦੱਸਣ ਮੁਤਾਬਕ 27-28 ਕਿਲੋ ਦੁੱਧ ਦਿੱਤਾ ਜੀ ਪਹਿਲੇ ਸੂਏ।
ਠੀਕ ਆ, ਪਹਿਲੇ ਸੂਏ 27-28 ਲੀਟਰ। ਐਤਕੀ ਕੀ ਅਨੁਮਾਨ?
30 ਤੋਂ ਵੀ ਪਲੱਸ ਹੀ ਜਾਵੇ ਸਕਦੀ।
ਠੀਕ ਆ। ਕੋਈ ਸੀਮਨ ਰਿਕਾਰਡ ਦਾ ਪਤਾ ਹੋਵੇ ਬਾਈ?
ਸੀਮਨ ਇਹਦੇ ਜੈਗ ਦਾ ਲੱਗਾ ਜੀ।
ਜੈਗ ਸੀਮਨ ਲੱਗਿਆ?
ਜੈਗ।
ਠੀਕ ਆ, ਨਾਰਮਲ ਸੀਮਨ ਜੈਗ ਦਾ ਲੱਗਿਆ।
ਹਾਂ, ਨਾਰਮਲ ਲੱਗਾ ਜੀ।
ਠੀਕ ਆ। ਲਓ ਵੀ, ਦੂਜਾ ਸੂਆ ਵੈੜ ਸੂੰਦੀ ਆ, ਮੂੰਹੋਂ ਬਾਈਆਂ ਦਾ ਚਾਰ ਦੰਦ ਆ, ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ। ਪੰਜਾਬ ਵਾਲੀ ਜਰਸੀ ਆ, ਬਹੁਤ ਵਿਰਲੀ ਥਿਆਉਂਦੀ ਹੈ ਦੋਸਤੋ ਐਡੇ ਕੱਦ ਕਾਠ ਦੇ ਵਿੱਚ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਜੇ ਗੱਲ ਕਰੀਏ ਨਾ ਦੋਸਤੋ, HF ਵਹਿੜਾਂ ਜਿੱਡੀ ਆ, ਵੇਖ ਸਕਦੇ ਆ ਸਾਹਮਣੇ HF ਵਹਿੜ ਖੜੀ ਆ ਤੇ ਬਰੋਬਰ ਆਉਂਦੀ ਹੈ ਦੋਸਤੋ। ਕੱਦ ਕਾਠ ਪੂਰਾ ਵੱਡਾ, ਵੇਲ ਵੂਲ ਬਹੁਤ ਚੰਗੀ ਆ। ਹਵਾਨੇ ਦੇ ਵਿੱਚ ਨਾ ਢਿੱਲ ਵਿਖਾਉਣੇ ਆ ਦੋਸਤੋ, ਅਨੁਮਾਨ ਆ ਵੀ ਇਹਨੇ 10 ਦਿਨ ਆਰਾਮ ਨਾਲ ਲੈ ਜਾਣੇ ਆ। ਬਾਕੀ ਫੇਸ ਬਿਊਟੀ ਦੀ ਗੱਲ ਕਰੀਏ ਦੋਸਤੋ, ਦੇਖ ਸਕਦੇ ਆ ਬਹੁਤ ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਤੇ ਬਹੁਤ ਸੋਹਣਾ ਥਣ ਲੱਗਿਆ ਦੋਸਤੋ ਕਰਮ ਵਾਲੀ ਨੂੰ, ਮੁੱਠੀ ਦੀ ਚਵਾਈ ਵਾਲਾ ਵੇਖ ਸਕਦੇ ਆ। ਹਵਾਨੇ ਉੱਤੇ ਨਾ ਨਾੜਾਂ ਵੇਖੋਗੇ ਤੁਹਾਨੂੰ ਦੋਸਤੋ ਹੁਣ ਵੀ ਦਿਸਣਗੀਆਂ, ਤੇ ਬਾਕੀ ਜਿਵੇਂ ਜਿਵੇਂ ਤਿਆਰ ਹੋਣੀ ਹੈ ਦੋਸਤੋ ਉਵੇਂ ਉਵੇਂ ਹਵਾਨੇ ਤੇ ਨਾੜਾਂ ਇਹਨੇ ਸੋਹਣੀਆਂ ਠਾਉਣੀਆਂ। ਢਿੱਲ ਕਾਫੀ ਪਈ ਹੈ ਹਵਾਨੇ ਦੇ ਵਿੱਚ, ਮਗਰਲੇ ਪਾਸੇ ਤੁਹਾਨੂੰ ਵਿਖਾ ਦਿੰਨੇ ਆ, ਦੇਖ ਸਕਦੇ ਆ। ਅਨੁਮਾਨ ਆ ਵੀ ਇਹਨੇ 10 ਦਿਨ ਸੂਣ ਦੇ ਵਿੱਚ ਲੈ ਜਾਣੇ ਆ। ਲਓ ਵੀ, ਦੂਜੇ ਪਾਸੇ ਤੋਂ ਵੀ ਹਵਾਨੇ ਦੀ ਜਿਹੜੀ ਜੱਜਮੈਂਟ ਤੁਹਾਨੂੰ ਹੋ ਜਾਣੀ ਆ। ਸੋਹਣਾ ਦੋਸਤੋ ਮੁੱਠੀ ਚਵਾਈ ਵਾਲਾ ਥਣ ਆ, ਸੇਮ ਸਾਈਜ਼ ਦੇ ਵਿੱਚ ਥਣ ਆ ਚਾਰੇ, ਤੇ ਗੈਪ ਵੀ ਚੰਗਾ ਦੋਸਤੋ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਬਾਕੀ ਸੀਲ ਸਾਊ ਦੀ ਗੱਲ ਕਰੀਏ ਨਾ, ਸੀਲ ਸਾਊ ਆ, ਕੋਈ ਦੋਸਤੋ ਅਜਾ ਨਹੀਂ ਮੰਨਦੀ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ। ਲੈ ਵੀ ਖੋਲ ਕੇ ਤੋਰ ਕੇ ਵਿਖਾ ਦਈਏ ਇੱਕ ਵਾਰੀ। ਲਓ ਜੀ, ਹਵਾਨੇ ਦੀ ਜੱਜਮੈਂਟ ਕਰੋਗੇ ਨਾ ਤੁਹਾਨੂੰ ਅਨੁਮਾਨ ਹੋ ਜਾਣਾ ਦੋਸਤੋ, 10 ਦਿਨਾਂ ਦੀ ਕੱਚੀ ਆ। ਤੇ ਦੁੱਧ ਵੀ ਦੋਸਤੋ ਜੇ ਗੱਲ ਕਰੀਏ ਨਾ, ਪੰਜਾਬ ਵਾਲੀ ਜਰਸੀ ਬਹੁਤ ਘੱਟ ਥਿਆਉਂਦੀ ਆ, ਸੋਹਣਾ ਪਿਆਊਗੀ, ਕਿਉਂਕਿ HF ਦੇ ਮੁਕਾਬਲੇ ਗਰਮੀ ਇਹ ਥੋੜੀ ਘੱਟ ਮਨਾਉਂਦੀ ਆ। ਦੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਆ ਦੋਸਤੋ, ਦੂਜਾ ਸੂਆ ਹੀ ਸੂਣਾ।
ਬੰਨ ਲਾ ਬਾਈ। ਬਾਕੀ ਦੋਸਤੋ, ਰੇਟ ਵਗੈਰਾ ਸਾਰਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਹਾਂਜੀ ਬਾਈ ਜੀ, ਰੇਟ ਕੀ ਕਰਾਂਗੇ ਫਿਰ ਇਹਦਾ?
ਰੇਟ ਆ ਜੀ ਅੱਜ ਦੀ ਘੜੀ 1.10 ਆ ਜੀ। ਜਦੋਂ ਤਿਆਰ ਹੋ ਗਈ, ਹਾਂਜੀ, ਉਦੋਂ ਵੱਧ ਹੋਊਗਾ।
ਠੀਕ ਹੈ, 1,10,000 ਰੁਪਏ।
ਕੋਈ ਭਰਾ ਇਹ ਨਾ ਸੋਚੇ ਵੀ ਇਹ ਛੋਟੀ ਹੋਊਗੀ, ਵੀ ਫੁੱਲ ਵੱਡੀ ਆ, ਫੁੱਲ ਵੱਡੀ।
ਠੀਕ ਹੈ, ਠੀਕ ਹੈ।
ਸੀਲ ਠੰਡੀ ਰੱਜ ਕੇ ਵੀ ਐਂ ਬਹਿ ਜਾਓ ਥੱਲੇ।
ਲਓ ਵੀ, ਲਓ ਵੀ, ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ, ਵੇਖ ਸਕਦੇ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ ਤੇ ਮਿਲਦੇ ਹਾਂ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।